ਤਾਂ ਜਦ ਵਿਚਾਰ ਕਰਨ ਲੱਗਾ ਹੈ ਤਾਂ ਸਾਧ ਸੰਗਤ ਜੀਓ, ਤੇ ਵਾਰ-ਵਾਰ ਉੱਠ ਕੇ ਖੜੋ ਜਾਵੇ, ਫੇਰ ਬੈਠ ਜਾਵੇ। ਇਸੇ ਤਰ੍ਹਾਂ ਮੁਰਛਾ ਕੇ ਧਰਤੀ ਪਰ ਡਿੱਗਣ ਲੱਗਾ। ਰਾਜਾ ਦਸ਼ਰਥ ਧਿਆਨ ਨਾਲ ਕਹਿਣ, ਰਾਜਾ ਦਸ਼ਰਥ ਜੀ ਧਿਆਨ ਕਰਨ ਲੱਗੇ, ਕੀ ਕਰਾਂ? ਸਾਹਸ ਕਰਕੇ ਕਹਿਣ ਲੱਗਾ ਕਿ ਵਿਸ਼ਵਾਮਿੱਤਰ, ਅਜੇ ਬਾਲਕ ਹੈ ਤੇ 16 ਵਰਿਆਂ ਥੀ ਵੀ ਉਮਰ ਘੱਟ ਹੈ, ਉਹ ਰਾਖਸ਼ਾਂ ਨਾਲ ਯੁੱਧ ਕਿਸ ਤਰ੍ਹਾਂ ਕਰ ਸਕਦਾ ਹੈ? ਤਾਂ ਵਿਸ਼ਵਾਮਿੱਤਰ ਵਿੱਚ ਉਚਾਰਨ ਲੱਗਾ ਕਿ ਦੇਖੋ ਕਿ ਰਾਜਾ ਦਸ਼ਰਥ ਅਜਿਹੇ ਬੁੱਧਵਾਨ ਤੇ ਧਰਮਾਤਮਾ ਹੋ ਕੇ ਕਿਹੋ ਜਿਹੇ ਝੂਠੇ ਬਚਨ ਕਰਦਾ ਹੈ। ਰਾਜਾ ਦਸ਼ਰਥ ਤਾਂ ਸ਼ਾਸਤਰ ਵੀ ਜਾਣਦਾ ਹੈ, ਅਰਥਾਤ ਸ਼ਾਸਤਰ ਵਿੱਚ ਲਿਖਿਆ ਹੈ ਕਿ ਛਤਰੀ 15 ਵਰ੍ਹਿਆਂ ਦੀ ਉਮਰ ਵਿੱਚ ਸੰਗਰਾਮ ਕਰਦੇ ਹਨ। ਰਾਜਾ ਦਸ਼ਰਥ ਫੇਰ ਕਹਿਣ ਲੱਗਾ ਕਿ ਵਿਸ਼ਵਾਮਿੱਤਰ, ਮੇਰੇ ਪਾਸ ਸੈਨਾ ਬਹੁਤ ਹੈ ਤੇ ਬੜੇ ਵੀਰ ਸੰਗਰਾਮ ਵਿੱਦਿਆ ਵੀ ਅੱਛੀ ਜਾਣਦੇ ਹਨ, ਸੋ ਸਭ ਸੈਨਾ ਲੈ ਕੇ ਚੱਲਣਗੇ, ਯੁੱਧ ਕਰਨਗੇ, ਥੋੜ੍ਹੇ ਯੁੱਧ ਕਰਨਗੇ ਔਰ ਵੈਰੀ ਨੂੰ ਦੰਡ ਦੇਣਗੇ। ਪਰ ਸ਼੍ਰੀ ਰਾਮਚੰਦਰ ਜੀ ਨੂੰ ਨਾਲ ਲੈ ਚੱਲੋ ਜੀ, ਮੈਂ ਪ੍ਰਤਿਗਿਆ ਕਰਦਾ ਕਿ ਮੈਂ ਆਪ ਚੱਲਾਂਗਾ ਤੇ ਰਾਖਸ਼ਾਂ ਨੂੰ ਮਾਰ ਕੇ ਆਪ ਦਾ ਜੱਗ ਕਰਵਾਵਾਂਗਾ। ਤਾਂ ਫਿਰ ਵਿਸ਼ਵਾਮਿੱਤਰ ਜੀ ਕਹਿਣ ਲੱਗੇ ਕਿ ਰਾਜਾ ਪਹਿਲੇ ਤੋਂ ਆਪਣੇ ਮੂੰਹੋਂ ਹੀ ਕਹਿ ਚੁੱਕਾ ਹੈ ਕਿ ਸ਼੍ਰੀ ਰਾਮਚੰਦਰ ਜੀ ਵਿੱਦਿਆ ਜਾਣਦੇ ਹਨ ਔਰ ਬੜੇ ਬਲਵਾਨ ਪ੍ਰਤਾਪੀ ਹਨ, ਫਿਰ ਕਿਸ ਤਰ੍ਹਾਂ ਕਹਿੰਦਾ ਹੈ ਕਿ ਸ਼੍ਰੀ ਰਾਮਚੰਦਰ ਜੀ ਬਾਲਕ ਹਨ ਤੇ ਯੁੱਧ ਵਿੱਦਿਆ ਨਹੀਂ ਜਾਣਦੇ? ਇਹ ਸੁਣ ਰਾਜਾ ਦਸ਼ਰਥ ਫਿਰ ਕਹਿਣ ਲੱਗਾ ਕਿ ਵਿਸ਼ਵਾਮਿੱਤਰ ਜੀ, ਤੁਸੀਂ ਤਾਂ ਕਹਿੰਦੇ ਹੋ ਕਿ 10 ਦਿਨ ਹੋਰ ਰਹਿੰਦੇ ਹਨ, ਜੇ ਜੱਗ ਸਮਾਪਤ ਹੋ ਜਾਵੇਗਾ, ਪਰ ਮੈਂ ਜਦ ਸ਼੍ਰੀ ਰਾਮਚੰਦਰ ਜੀ ਨੂੰ ਇੱਕ ਪਲ ਵੀ ਨਹੀਂ ਦੇਖਦਾ ਤਾਂ ਵਿਆਕੁਲ ਹੋ ਜਾਂਦਾ ਹਾਂ। ਜਦ ਸ਼੍ਰੀ ਰਾਮਚੰਦਰ ਜੀ ਮੇਰੇ ਸਾਹਮਣੇ ਥੀ ਲੁਕ ਜਾਂਦੇ ਹਨ ਤਾਂ ਮੇਰਾ ਮਰਨ ਹੋ ਜਾਂਦਾ ਹੈ। ਹੋਰ ਵੀ ਬਹੁਤ ਲੋਕ ਜਿਨ੍ਹਾਂ ਦਾ ਸ਼੍ਰੀ ਰਾਮਚੰਦਰ ਜੀ ਨਾਲ ਪਿਆਰ ਹੈ, ਸਭ ਮਰ ਜਾਣਗੇ, ਤਾਂ ਤੁਹਾਡੇ ਸਿਰ ਵੱਡਾ ਅਪਰਾਧ ਹੋਵੇਗਾ। ਜੇ ਅਪਰਾਧ ਹੋਏਗਾ ਤੇ ਜੱਗ ਦਾ ਫਿਰ ਕੀ ਫਲ ਹੋਵੇਗਾ? ਸੋ ਇਹ ਰਿਖੀ, ਸ਼੍ਰੀ ਰਾਮਚੰਦਰ ਜੀ ਨੂੰ ਆਪਣੇ ਵਾਂਗੂ ਮੈਨੂੰ ਦਾਨ ਕਰੋ। ਇਹ ਆਖ ਕੇ ਰਾਜਾ ਫਿਰ ਵਿਚਾਰ ਕਰਨ ਲੱਗਾ ਕਿ ਮੈਂ ਤਾਂ ਪਹਿਲੇ ਹੀ ਕਹਿ ਚੁੱਕਾ ਹਾਂ ਕਿ ਸਾਡੀ ਕੁੱਲ ਵਿੱਚ ਅਜਿਹਾ ਕੋਈ ਨਹੀਂ ਹੋਇਆ ਜੋ ਮੂੰਹ ਕਹਿ ਕੇ ਕਹਿ ਕੇ ਫਿਰ ਗਿਆ ਹੋਵੇ। ਇਹ ਵਿਚਾਰ ਕੇ ਅਧੀਰਤਾ ਧਾਰ ਕੇ ਕਹਿਣ ਲੱਗਾ ਕਿ ਸ਼੍ਰੀ ਰਾਮਚੰਦਰ ਜੀ ਨੂੰ ਮੈਂ ਦਿੰਦਾ ਹਾਂ, ਪਰ ਇਕੱਲਾ ਨਾ ਲੈ ਚੱਲੋ, ਮੈਂ ਵੀ ਸੈਨਾ ਸਮੇਤ ਨਾਲ ਚੱਲਾਂਗਾ, ਨਹੀਂ ਤਾਂ ਆਪਣਾ ਸਰੀਰ ਜ਼ਰੂਰ ਤਿਆਗ ਦੇਵਾਂਗਾ। ਹੇ ਵਿਸ਼ਵਾਮਿੱਤਰ, ਤੂੰ ਚੰਗੀ ਤਰ੍ਹਾਂ ਵਿਚਾਰ ਕਰ ਲੈ ਕਿ ਮੇਰੀ ਉਮਰ 60,000 ਵਰ੍ਹੇ ਦੀ ਹੋ ਗਈ ਹੈ। ਜਿਉਂ-ਜਿਉਂ ਮੇਰੀ ਅਵਸਥਾ ਘਟਦੀ, ਤਦ ਤਦ ਮੈਂ ਜੱਗ ਕਰਕੇ ਉਮਰ ਵਧਾਉਂਦਾ ਗਿਆ। ਬੜੀ ਤਪੱਸਿਆ ਕਰਕੇ ਚੌਥੇ ਪਹਿਰੇ ਇਹ ਪੁੱਤਰ ਜਨਮੇ। ਤਾਂ ਤੂੰ ਆਪ ਹੀ ਸੋਚ ਖਾਂ, ਮੈਂ ਅਜਿਹੇ ਪੁੱਤਰ ਨੂੰ ਕਿਵੇਂ ਅੱਖਾਂ ਦੇ ਓਹਲੇ ਕਰ ਸਕਦਾ ਹਾਂ? ਭਲਾ ਜੇ ਤੂੰ ਵਿਚਾਰ ਕੇ ਦੂਜੇ ਤਾਂ ਪੁੱਤਰ ਹੀ ਹਨ, ਤਾਂ ਮੇਰਾ ਪਿਆਰ ਸਭ ਨਾਲੋਂ ਵੱਧ ਸ਼੍ਰੀ ਰਾਮਚੰਦਰ ਜੀ ਨਾਲ ਹੈ। ਇਸ ਆਸਰੇ ਕਰਕੇ ਜਿਉਂਦਾ ਹਾਂ ਤੇ ਸ਼੍ਰੀ ਰਾਮਚੰਦਰ ਜੀ ਵੀ ਮੇਰੀ ਸੇਵਾ ਵਿੱਚ ਤਤਪਰ ਹੈ, ਤਤਪਰ ਹੈ ਔਰ ਮੇਰੇ ਨਾਲ ਬੜਾ ਸਨੇਹ ਕਰਦਾ ਹੈ। ਇਹ ਕਹਿ ਕੇ ਰਾਜਾ ਭਰ ਗਿਆ ਕਿ ਕਿਧਰੇ ਰਿਖੀ ਸਰਾਪ ਨਾ ਦੇ ਦੇਵੇ। ਫਿਰ ਰਾਜਾ ਕਹਿਣ ਲੱਗਾ ਕਿ ਮਰੀਚ ਤੇ ਸੁਬਾਹੂ ਕਿਹੋ ਜਿਹੇ ਵੀਰ ਹਨ ਤੇ ਕਿਸ ਦੇ ਪੁੱਤਰ ਹਨ, ਕੀ ਕੋਈ ਜੱਗ ਨੂੰ ਨਸ਼ਟ ਕਰ ਦਿੰਦੇ ਹਨ, ਤਾਂ ਸ਼੍ਰੀ ਰਾਮਚੰਦਰ ਜੀ ਕਿਸ ਤਰ੍ਹਾਂ ਰਾਖਸ਼ਾਂ ਨਾਲ ਯੁੱਧ ਕਰ ਸਕਦਾ ਹੈ? ਸਾਰੇ ਰਾਖਸ਼ ਤਾਂ ਕਪਟ ਦਾ ਯੁੱਧ ਕਰਦੇ ਹਨ ਤੇ ਬੜੇ ਦੁਸ਼ਟ ਹੁੰਦੇ ਹਨ। ਇਹ ਸੁਣ ਕੇ ਵਿਸ਼ਵਾਮਿੱਤਰ ਜੀ ਕਹਿਣ ਲੱਗਾ ਕਿ ਰਾਜਾ ਦਸ਼ਰਥ ਪੁਲਸਤ ਮੁਨੀ ਦੇ ਵੰਸ਼ ਵਿੱਚ ਇੱਕ ਰਾਵਣ ਹੈ। ਉਹ ਬ੍ਰਹਮਾ ਥੀ ਵਰ ਪਾ ਕੇ ਸਾਰੇ ਸੰਸਾਰ ਨੂੰ ਦੁਖੀ ਕਰਦਾ ਹੈ। ਉਹ ਬੜਾ ਸੂਰਮਾ ਹੈ। ਇਹ ਬਾਤ ਉੱਘੀ ਹੈ ਅਤੇ ਤੂੰ ਵੀ ਜਾਣਦਾ ਹੈ ਕਿ ਰਾਵਣ ਵਿਸ਼ ਅੰਬਾ ਦਾ ਪੁੱਤਰ ਹੈ ਤੇ ਕੁਬੇਰ ਦਾ ਭਰਾ ਹੈ ਔਰ ਤੁਹਾਥੋਂ ਡਰਦਾ ਅਯੁੱਧਿਆਪੁਰੀ ਨਹੀਂ ਆਉਂਦਾ। ਇਸੇ ਕਰਕੇ ਮੈਂ ਅਯੁੱਧਿਆਪੁਰੀ ਕੋਲ ਹੀ ਜੱਗ ਕਰਦਾ ਹਾਂ। ਫਿਰ ਵੀ ਮਰੀਚ ਤੇ ਸੁਬਾਹੂ ਦੀ ਆਗਿਆ ਨਾਲ ਮੇਰੇ ਜੱਗ ਨੂੰ ਨਸ਼ਟ ਕਰ ਜਾਂਦੇ ਹਨ। ਇਹ ਸੁਣ ਕੇ ਰਾਜਾ ਦਸ਼ਰਥ ਕਹਿਣ ਲੱਗਾ ਕਿ ਵਿਸ਼ਵਾਮਿੱਤਰ, ਭਾਵੇਂ ਮੇਰਾ ਨਾਉ ਤੇ ਜਸ ਸੁਣ ਕੇ ਰਾਵਣ ਡਰਦਾ ਹੋਵੇ, ਪਰ ਮੈਂ ਤਾਂ ਉਸ ਪਾਸੋਂ ਡਰਦਾ ਹਾਂ। ਯੁੱਧ ਕੀਕੂ ਕਰ ਸਕਦਾ ਹਾਂ? ਮੈਂ ਤਾਂ ਉਸ ਦੇ ਸਾਹਮਣੇ ਖੜੋ ਵੀ ਨਹੀਂ ਸਕਦਾ। ਸੋ ਹੇ ਰਿਖੀ, ਮੈਨੂੰ ਸ਼੍ਰੀ ਰਾਮਚੰਦਰ ਹੀ ਪ੍ਰਸਾਦ ਵਿੱਚ ਦੇ ਦਿਓ। ਮੈਨੂੰ ਇਸ ਬੁਢਾਪੇ ਵੇਲੇ ਸ਼੍ਰੀ ਰਾਮਚੰਦਰ ਜੀ ਪੁੱਤਰ ਮਿਲੇ ਹਨ ਤੇ ਮੈਂ ਚੰਗੀ ਤਰ੍ਹਾਂ ਜਾਣਦਾ ਕਿ ਰਾਵਣ ਅਜਿਹਾ ਬਲਵਾਨ ਹੈ ਕਿ ਉਸ ਦੀ ਦੇਵਤੇ, ਗੰਧਰਵ, ਸਰਪ ਸਭ ਡਰਦੇ ਹਨ, ਕਿ ਰਾਵਣ ਤੋਂ ਸਾਰੇ ਦੇਵਤੇ ਔਰ ਗੰਧਰਵ ਸਾਰੇ ਡਰਦੇ ਹਨ। ਮੈਂ ਕਿਹੜੀ ਗਿਣਤੀ ਵਿੱਚ ਹਾਂ? ਸੋ ਮੈਂ ਹੁਣ ਕਿੱਥੋਂ ਤੱਕ ਕਹਾ ਕਿ ਸ਼੍ਰੀ ਰਾਮਚੰਦਰ ਜੀ ਸੰਗਰਾਮ ਵਿੱਦਿਆ ਨਹੀਂ ਜਾਣਦੇ, ਤੇ ਮੈਂ ਸੋਧ ਦੇ ਪੁੱਤਰ ਮਰੀਚ ਨੂੰ ਤੇ ਨਪੂਸ ਦੇ ਪੁੱਤਰ ਸੁਬਾਹੂ ਨੂੰ ਜਾਣਦਾ ਹਾਂ। ਇਹ ਸਾਰੇ ਕਾਲ ਨੂੰ ਜਿੱਤਣ ਵਾਲੇ ਹਨ ਔਰ ਕਾਲ ਥੀ ਪ੍ਰਾਣ ਬਚ ਜਾਣ ਤਾਂ ਅਚਰਜ ਨਹੀਂ, ਪਰ ਇਹਨਾਂ ਪਾਸੋਂ ਪ੍ਰਾਣ ਰੱਖਣੇ ਦੁਰਲੱਭ ਹਨ ਤੇ ਇਹਨਾਂ ਪਾਸ ਸੈਨਾ ਵੀ ਬਹੁਤ ਹੈ। ਮੇਰੀ ਸਮਰੱਥ ਇਹਨਾਂ ਸਾਰਿਆਂ ਨਾਲ ਲੜਨ ਦੀ ਨਹੀਂ। ਸੋ ਹੇ ਵਿਸ਼ਵਾਮਿੱਤਰ, ਸ਼੍ਰੀ ਰਾਮਚੰਦਰ ਜੀ ਨੂੰ ਨਾਲ ਲੈ ਜਾਓ, ਮੈਨੂੰ ਜਿਉਂ ਦਾਨ ਕਰੋ। ਕੁਸ਼ੂ ਲਹੂ ਜੀ ਦਾ ਬਚਨ ਹੈ। ਕਿ ਬਾਤ ਸੁਣ ਕੇ ਵਿਸ਼ਵਾਮਿੱਤਰ ਜੀ ਨੂੰ ਬੜਾ ਕ੍ਰੋਧ ਆਇਆ। ਜਿਸ ਤਰ੍ਹਾਂ ਅੱਗ ਵਿੱਚ ਹਵੱਖਿਆ ਲਾਲ ਹੁੰਦੀ ਹੈ, ਐਵੇਂ ਵਿਸ਼ਵਾਮਿੱਤਰ ਜੀ ਲਾਲ ਹੋ ਗਿਆ। ਤਾਂ ਵਿਸ਼ਵਾਮਿੱਤਰ ਜੀ ਕਹਿਣ ਲੱਗੇ ਕਿ ਰਾਜਾ ਦਸ਼ਰਥ, ਤੂੰ ਪਹਿਲੇ ਹੀ ਕਹਿ ਚੁੱਕਾ ਹੈ ਕਿ ਮੈਂ ਜ਼ਰੂਰ ਆਗਿਆ ਪਾਲਾਂਗਾ। ਹੁਣ ਧਰਮ ਵਿਰੁੱਧ ਆਪਣੀ ਪ੍ਰਤਿਗਿਆ ਛੱਡੀ ਜਾਂਦਾ ਹੈ ਤੇ ਰਘੁਵੰਸ਼ੀ ਕੁਲ ਵਿੱਚ ਤਾਂ ਅੱਜ ਤੱਕ ਕੋਈ ਨਹੀਂ ਹੋਇਆ ਜੋ ਬਚਨ ਦੇ ਕੇ ਮੁੜ ਗਿਆ ਹੋਵੇ, ਤੇ ਤੂੰ ਉਸੇ ਵੇਲੇ ਕੁਲ ਵਿੱਚ ਹੋ ਕੇ ਫਿਰ ਝੂਠ ਬੋਲਣ ਲੱਗਾ ਹੈ। ਸੋ ਮੈਂ ਤਾਂ ਹੁਣ ਚਲਾ ਹੀ ਜਾਵਾਂਗਾ, ਤੂੰ ਸੁਖੀ ਰਹੋ, ਅਰਥਾਤ ਸੁਖੀ ਨਹੀਂ ਰਹੇਗਾ। ਤੇ ਹੋਰ ਵੀ ਬਹੁਤ ਕਠੋਰ ਕਠੋਰ ਬਚਨ ਕਹਿ ਕੇ ਚੁੱਪ ਕਰ ਗਿਆ। ਤਾਂ ਵਿਸ਼ਵਾਮਿੱਤਰ ਦੇ ਕ੍ਰੋਧ ਕਰਕੇ ਧਰਤੀ ਕੰਬਣ ਲੱਗੀ। ਧਰਤੀ ਕੰਬਣ ਦਾ ਕਾਰਨ ਇਹ ਸੀ ਕਿ ਸ਼੍ਰੀ ਰਾਮਚੰਦਰ ਰਾਵਣ ਨੂੰ ਮਾਰਨ ਵਾਲੇ ਸਨ। ਜੇ ਸ਼੍ਰੀ ਰਾਮਚੰਦਰ ਜੀ ਰਿਖੀ ਨੂੰ, ਜੇ ਰਾਜਾ ਸ਼੍ਰੀ ਰਾਮਚੰਦਰ ਰਿਖੀ ਨੂੰ ਨਹੀਂ ਦੇਵਾਂਗਾ ਤਾਂ ਰਾਵਣ ਕਿਸ ਤਰ੍ਹਾਂ ਮਰੇਗਾ? ਦੂਜਾ ਕਾਰਨ ਇਹ ਹੈ ਕਿ ਵਿਸ਼ਵਾਮਿੱਤਰ ਰਿਖੀ ਬੜੇ ਤੇਜ ਵਾਲੇ ਹਨ, ਉਹਨਾਂ ਦੇ ਕ੍ਰੋਧ ਕਰਕੇ ਸੰਸਾਰ ਦੀ ਪਰਲੋ ਨਾ ਹੋ ਜਾਵੇ। ਜਦ ਵਸ਼ਿਸ਼ਟ ਨੇ ਦੇਖਿਆ ਕਿ ਵਿਸ਼ਵਾਮਿੱਤਰ ਦੇ ਕ੍ਰੋਧ ਕਰਕੇ ਧਰਤੀ ਕੰਬ ਰਹੀ ਹੈ, ਤਾਂ ਰਾਜੇ ਦਸ਼ਰਥ ਨੂੰ ਕਿਹਾ ਕਿ ਤੂੰ ਇਹ ਕੀ ਕਰਦਾ ਹੈ? ਚੰਗੀ ਤਰ੍ਹਾਂ ਨਹੀਂ ਵਿਚਾਰਦਾ। ਦੇਖ, ਤੇਰਾ ਜਨਮ ਰਾਜੇ ਇਕਸ਼ਵਾਕ ਦੇ ਬੰਸ ਵਿੱਚ ਹੋਇਆ ਹੈ, ਇਸੇ ਕਰਕੇ ਤੈਨੂੰ ਅੱਜ ਤੋੜੀ ਸਾਰੇ ਧਰਮਾਤਮਾ ਕਹਿੰਦੇ ਆਏ ਹਨ, ਤੇ ਹੁਣ ਤੂੰ ਧਰਮ ਤਿਆਗਣਾ ਚਾਹੁੰਦਾ ਹੈ। ਤੁਸੀਂ ਆਪਣੀ ਕੁੱਲ ਦੇ ਵਿਰੋਧ ਧਰਮ ਦਾ ਤਿਆਗ ਕੀਤਾ ਲੋੜਦੇ ਹੋ। ਤਾਂ ਜਗਤ ਗੁਰੂ ਵਾਲਮੀਕ ਮਹਾਰਾਜ ਦੀ ਅੰਮ੍ਰਿਤ ਬਾਣੀ ਦਾ ਫਰਮਾਨ ਏ, ਅੰਮ੍ਰਿਤ ਬਾਣੀ ਦੱਸਦੀ ਹੈ, ਜੋ ਬੋਲੇ ਸੋ ਨਿਰਭੈ। Bhagwaan Valmiki Maharaj ਕੀ ਜੈ। ਸ਼੍ਰੀ ਸ਼੍ਰੀ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਧੰਨ ਧੰਨ ਸੰਤ ਸਤਿਗੁਰੂ ਗੁਰਦੇਵ ਸਿੰਘ ਮਹਾਰਾਜ ਕੀ ਜੈ। ਸਹੀ ਗੁਰੂ ਵਾਲਮੀਕ ਮਹਾਰਾਜ ਕੀ ਜੈ। ਧੰਨ ਧੰਨ ਸਤਿਗੁਰੂ ਅਛਰਦਾਸ ਮਹਾਰਾਜ ਕੀ ਜੈ। ਸ਼੍ਰੀ ਆਦਿ ਧਰਮ ਗ੍ਰੰਥ ਪਰਮੇਸ਼ਰ ਮਹਾਰਾਜ ਕੀ ਜੈ। ਗੁਰੂ ਕੀ ਪਿਆਰੀ ਸਾਧ ਸੰਗਤ ਕੀ ਜੈ। ਸੋ ਅੰਮ੍ਰਿਤ ਬਾਣੀ ਦਾ ਫਰਮਾਨ ਹੈ, ਅੰਮ੍ਰਿਤ ਬਾਣੀ ਦੱਸਦੀ ਹੈ, ਇਹ ਬਾਤ ਤਾਂ ਸਾਰੇ ਤਿੰਨਾਂ ਲੋਕਾਂ ਵਿੱਚ ਪ੍ਰਸਿੱਧ ਹੈ। ਸਾਡੀ ਕੁੱਲ ਵਿੱਚ ਧਰਮਾਤਮਾ ਹੁੰਦੇ ਆਏ, ਤਾਂ ਹੁਣ ਧਰਮ ਤਿਆਗਣਾ ਚਾਹੁੰਦੇ, ਤੁਸੀਂ ਆਪਣੀ ਕੁਲ ਦੇ ਵਿਰੋਧ ਧਰਮ ਦਾ ਤਿਆਗ ਕੀਤਾ ਲੋੜਦੇ ਹੋ। ਇਹ ਬਾਤ ਤਾਂ ਸਾਰੇ ਤਿੰਨਾਂ ਲੋਕਾਂ ਪ੍ਰਸਿੱਧ ਹੈ ਕਿ ਸਾਡੀ ਕੁਲ ਵਿੱਚ ਧਰਮਾਤਮਾ ਹੁੰਦੇ ਆਏ ਹਨ, ਤੁਸੀਂ ਹੋਰਨਾਂ ਨਾਲੋਂ ਵੱਧ ਕਰਕੇ ਆਪਣੀ ਕੁੱਲ ਵਿੱਚ ਧਰਮਾਤਮਾ ਪਾਉਂਦੇ ਹੋ। ਦੇਖ, ਸ਼ਾਸਤਰ ਵਿੱਚ ਲਿਖਿਆ ਹੈ ਕਿ ਜਦ ਕੋਈ ਆਪਣੇ ਘਰ ਆਵੇ ਤੇ ਮੰਗੇ ਤਾਂ ਫੇਰ ਕਹਿ ਦਈਏ ਕਿ ਇਹ ਕੰਮ ਮੈਂ ਕਰ ਦੇਵਾਂਗਾ, ਪਿੱਛੋਂ ਨਾ ਕਰੇ ਤਾਂ ਜਨਮਾਂ ਜਨਮਾਂ ਤਰ੍ਹਾਂ ਦਾ ਪੁੰਨ ਉਸਦਾ ਜਾਂਦਾ ਰਹਿੰਦਾ ਹੈ। ਹੇ ਰਾਜਾ, ਤੇਰਾ ਬੜਾ ਜਸ ਹੋ ਰਿਹਾ ਹੈ, ਇਸ ਧਰਮ ਕਰਕੇ ਨਸ਼ਟ ਹੋ ਜਾਵੇਗਾ, ਧਰਮ ਨਸ਼ਟ ਹੋ ਜਾਵੇਗਾ। ਤੁਸੀਂ ਰਾਮਚੰਦਰ ਜੀ ਨੂੰ ਦੇ ਦਿਓ। ਭਲਾ ਜੇ ਕਦੀ ਇਹ ਕਹੇ ਕਿ ਸ਼੍ਰੀ ਰਾਮਚੰਦਰ ਜੀ ਧਨੁੱਖ ਵਿੱਦਿਆ ਨਹੀਂ ਜਾਣਦੇ, ਸੋ ਸਭ ਜਾਣਦੇ ਹਨ, ਉਹ ਸ਼ਾਸਤਰ ਕਰਕੇ ਜਿਤਾਉਣ ਵਾਲੇ ਨਹੀਂ। ਤੁਸੀਂ ਸ਼੍ਰੀ ਰਾਮਚੰਦਰ ਜੀ ਦਿਓ, ਤੁਸੀਂ ਸ਼੍ਰੀ ਰਾਮਚੰਦਰ ਜੀ ਦਿਓ। ਤਾਂ ਸ਼੍ਰੀ ਰਾਮਚੰਦਰ ਜੀ ਵਿਸ਼ਵਾ ਮਿੱਤਰ ਰਾਖੀ ਕਰਨਗੇ ਔਰ ਵਿਸ਼ਵਾਮਿੱਤਰ ਜੀ ਖੇਲ ਕਰਨਾ ਵਿਗਾੜਨਾ ਚੰਗੀ ਤਰ੍ਹਾਂ ਜਾਣਦਾ ਹੈ। ਬੜੇ ਮਹਾਤਮਾ ਰਿਖੀ ਵੇਦ ਸ਼ਾਸਤਰ ਤੇ ਸ਼ਾਸਤਰ ਵਿੱਦਿਆ ਵੀ ਜਾਣਦੇ ਹੈ ਤੇ ਇਹੋ ਜਿਹੇ ਪ੍ਰਤਾਪੀ ਹਨ ਜੋ ਉਹਨਾਂ ਦਾ ਪ੍ਰਤਾਪ ਤੇ ਬਲ ਦਾ ਬਿਰਤਾਂਤ ਦੇਵਤੇ, ਰਿਖੀ, ਕਿੰਨਰ, ਗੰਧਰਵ ਤੇ ਰਾਖਸ਼ ਵੀ ਨਹੀਂ ਜਾਣਦੇ। ਇਹ ਸ਼ਲੋਕ ਦੋਹਾਂ ਵੱਲ ਕਰਦਾ ਹੈ, ਸ਼੍ਰੀ ਰਾਮਚੰਦਰ ਜੀ ਤੇ ਵਿਸ਼ਵਾਮਿੱਤਰ ਉੱਪਰ। ਵਿਸ਼ਵਾਮਿੱਤਰ ਦੀ ਪ੍ਰਸ਼ੰਸਾ ਇਹ ਹੈ ਕਿ ਅਤਲ ਸ਼ਾਸਤਰ ਪ੍ਰਜਾਪਤੀ ਦੇ ਪੁੱਤਰ ਹਨ ਔਰ ਵਸ਼ਿਸ਼ਟ ਮੁਨੀ ਜੀ ਦਾ ਵਚਨ ਹੈ ਕਿ ਰਾਜਾ ਦਸ਼ਰਥ, ਇੱਕ ਵਾਰੀ ਵਿਸ਼ਵਾਮਿੱਤਰ ਨੇ ਬੜੀ ਤਪੱਸਿਆ ਕੀਤੀ।
ਤਾਂ ਸ਼ਿਵਾਜੀ ਨੇ ਇਹ ਵਰਦਾਨ ਦਿੱਤਾ ਕਿ ਤੈਨੂੰ ਅਤਰ ਸ਼ਾਸਤਰ ਮਿਲੇਗਾ ਤੇ ਅਤਰ ਸ਼ਾਸਤਰ ਦਾ ਪ੍ਰਜਾਪਤੀ ਤੇ ਦਖਿਆ ਦੀ ਪੁੱਤਰੀ ਥੀ ਜਨਮ ਹੈ ਔਰ ਦਖਿਆ ਦੇ 60 ਕੰਨਿਆ ਔਰ 100 ਪਰਜਾ ਦੂਸਰੀ ਜਾਇਆ ਤੇ ਉਹਨਾਂ ਦਾ ਵਿਆਹ ਕਿਰਸਾਸ ਨਾਲ ਹੋਇਆ। ਇਹ ਕਿਰਸਾਸ ਦੀ ਸੇਵਾ ਕਰਦਿਆਂ ਇੱਕ ਦਿਨ ਕਿਰਸਾਸ ਪ੍ਰਸੰਨ ਹੋਇਆ ਤੇ ਦਖਿਆ ਦੇ 60 ਕੰਨਿਆ ਦੇ 100 ਪਰਜਾ ਪਰੀ ਦੂਸਰੀ ਜਾਇ ਦੇ ਉਹਨਾਂ ਦਾ ਵਿਆਹ ਕਿਰਸਾਸ ਨਾਲ ਹੋਇਆ। ਇਹ ਕਿਰਸਾਸ ਦੀ ਸੇਵਾ ਕਰਦਿਆਂ ਇੱਕ ਦਿਨ ਕਿਰਸਾਸ ਪ੍ਰਸੰਨ ਹੋਇਆ ਤੇ ਕਿਹਾ ਕਿ ਕੀ ਚਾਹੁੰਦਿਆਂ ਹੋ? ਤਾਂ ਇਹ ਵਰ ਮੰਗਿਆ ਕਿ ਮੈਂ 50 ਪੁੱਤਰ ਦੀ ਚਾਹਨਾ ਕਰਦੀ ਹਾਂ ਜੋ ਅਜੇ ਬਲਵਾਨ ਹੋਣ ਔਰ ਸਭ ਨੂੰ ਜਿੱਤ ਲੈਣ। ਕਿਰਸਾਸ ਨੇ ਕਿਹਾ ਕਿਵੇਂ ਹੀ ਹੋਵੇਗਾ? ਤਾਂ ਅਤਰ ਸ਼ਾਸਤਰ 50 ਪੁੱਤਰ ਹੋਏ। ਉਹਨਾਂ ਨੂੰ ਵਿਸ਼ਵਾਮਿੱਤਰ ਜੀ ਚੰਗੀ ਤਰ੍ਹਾਂ ਜਾਣਦੇ ਹਨ, ਬੜੇ ਧਰਮਾਗਿਆ ਤੇ ਮੁਨੀਆਂ ਵਿੱਚੋਂ ਸ੍ਰੇਸ਼ਟ ਹਨ, ਭੂਤ ਭਵਿੱਖ ਭਵਾਨ ਤਿੰਨਾਂ ਕਾਲਾਂ ਹੀ ਜਾਣਦੇ ਹਨ। ਸੋ ਤੋਂ ਸ਼੍ਰੀ ਰਾਮਚੰਦਰ ਜੀ ਨੂੰ ਜਾਣਦੇ, ਕੋਈ ਡਰ ਨਹੀਂ। ਜੇ ਤੈਨੂੰ ਸੰਦੇਹ ਹੈ ਕਿ ਵਿਸ਼ਵਾਮਿੱਤਰ ਜੀ ਅਜੇ ਬਲੀ ਹਨ ਤਾਂ ਰਾਖਸ਼ਾਂ ਨੂੰ ਕਿਉਂ ਨਹੀਂ ਮਾਰ ਦਿੰਦੇ? ਉਹਦਾ ਕਾਰਨ ਇਹ ਹੈ ਕਿ ਵਿਸ਼ਵਾਮਿੱਤਰ ਸ਼੍ਰੀ ਰਾਮਚੰਦਰ ਜੀ ਦੇ ਉਪਕਾਰ ਵਾਸਤੇ, ਸ਼੍ਰੀ ਰਾਮਚੰਦਰ ਜੀ ਦੇ ਉਪਕਾਰ ਵਾਸਤੇ ਇਸ ਨੂੰ ਮੰਗਦੇ ਹਨ। ਅਰਥਾਤ ਧਨੁਸ਼ ਵਿੱਦਿਆ ਪੜ੍ਹਾਵੇਗਾ ਔਰ ਵਿਆਹ ਵੀ ਕਰਾਵੇਗਾ। ਵਿਸ਼ਵਾਮਿੱਤਰ ਨੂੰ ਨਿਰਾ ਮੰਗਤਾ ਹੀ ਨਾ ਜਾਣੇ। ਵਸ਼ਿਸ਼ਟ ਜੀ ਦਾ ਇਹ ਵਚਨ ਸੁਣ ਕੇ ਰਾਜਾ ਦਸ਼ਰਥ ਆਨੰਦ ਹੋ ਗਿਆ ਤੇ ਸ਼੍ਰੀ ਰਾਮਚੰਦਰ ਜੀ ਦੇ ਦੇਣ ਲਈ ਤਿਆਰ ਹੋ ਗਿਆ ਤੇ ਵਿਚਾਰਨ ਲੱਗਾ ਕਿ ਵਸ਼ਿਸ਼ਟ ਜੀ, ਕਿ ਵਿਚਾਰਨ ਲੱਗਾ ਕਿ ਵਸ਼ਿਸ਼ਟ ਜੀ ਸਦਾ ਸਾਡਾ ਭਲਾਈ ਤੱਕਦੇ ਹਨ। ਰਾਜਾ ਦਸ਼ਰਥ ਬਹੁਤ ਪ੍ਰਸੰਨ ਹੋਇਆ ਤਾਂ ਸ਼੍ਰੀ ਰਾਮਚੰਦਰ ਲక్ష్ਮਣ ਨੂੰ ਸੱਦ ਕੇ ਵਿਸ਼ਵਾਮਿੱਤਰ ਨੂੰ ਸੌਂਪ ਦਿੱਤਾ ਤੇ ਆਨੰਦ ਹੋ ਕੇ ਧੰਨ ਧੰਨ ਕਹਿਣ ਲੱਗਾ। ਕੌਸ਼ਲਿਆ ਵੀ ਆਨੰਦ ਹੋ ਕੇ ਸਵਸਤਨ ਪੜ੍ਹਨ ਲੱਗੇ ਔਰ ਵਸ਼ਿਸ਼ਟ ਜੀ ਵੀ ਮੰਗਲਾਚਾਰ ਕਰਾਉਣ ਲੱਗੇ। ਤਦ ਰਾਏ ਦਸ਼ਰਥ ਨੇ ਸ਼੍ਰੀ ਰਾਮਚੰਦਰ ਜੀ ਨੂੰ ਗੋਦ ਵਿੱਚ ਲੈ ਕੇ ਉਸ ਦੇ ਮਸਤਕ ਨੂੰ ਚੁੰਮਿਆ। ਸ਼ਾਸਤਰ ਵਿੱਚ ਲਿਖਿਆ ਹੈ ਕਿ ਜਦ ਕੋਈ ਆਪਣਾ ਪਿਆਰਾ ਯਾਤਰਾ ਨੂੰ ਜਾਵੇ ਤਾਂ ਉਸਨੇ ਮੱਥੇ ਦੀ ਘਰਾਣ ਲੈਣੀ ਚਾਹੀਏ। ਵਿਸ਼ਵਾਮਿੱਤਰ ਜੀ ਸ਼੍ਰੀ ਰਾਮਚੰਦਰ ਜੀ ਨੂੰ ਦਸ਼ਰਥ ਦੇ ਅੱਗੇ ਦੇ ਕੇ ਕਿਰਤਾਰਥ ਹੋ ਗਿਆ। ਦੇਵਤੇ ਸੰਖ ਵਜਾ ਕੇ ਫੁੱਲਾਂ ਦੀ ਵਰਖਾ ਕਰਨ ਲੱਗੇ। ਅੱਗੇ ਅੱਗੇ ਵਿਸ਼ਵਾਮਿੱਤਰ ਤੇ ਪਿੱਛੇ ਪਿੱਛੇ ਸ਼੍ਰੀ ਰਾਮਚੰਦਰ ਜੀ, ਪਿੱਛੇ ਪਿੱਛੇ ਸ਼੍ਰੀ ਰਾਮਚੰਦਰ, ਤਿਸ ਪਿੱਛੇ ਲక్ష్ਮਣ ਜੀ ਤੁਰੇ। ਦੋ ਦੋ ਤਰਕਸ਼ ਔਰ ਪਿੱਠ ਪਿੱਛੇ ਲਟਕਾ ਕੇ ਧਨੁਸ਼ ਹੱਥ ਵਿੱਚ ਲੈ ਕੇ ਜੇ ਕੋ ਬ੍ਰਹਮਾ ਨਾਲ ਅਸ਼ਵਨੀ ਕੁਮਾਰ ਚੱਲਦੇ ਹਨ। ਤਾਂ ਸ਼੍ਰੀ ਰਾਮਚੰਦਰ ਲక్ష్ਮਣ ਜੀ ਵਿਸ਼ਵਾਮਿੱਤਰ ਨਾਲ ਤੁਰੇ ਔਰ ਸ਼੍ਰੀ ਰਾਮਚੰਦਰ ਹਰੀ ਦੋਵੇਂ ਭਰਾ ਬੜੇ ਸੁਭਾਏ ਮਾਨ ਸਨ। ਪਦਮ ਪੁਰਾਣ ਵਿੱਚ ਲਿਖਿਆ ਹੈ ਕਿ ਸ਼੍ਰੀ ਰਾਮਚੰਦਰ ਜੀ ਦੇ ਤੁਰਨ ਵੇਲੇ ਗਰੁੜ ਜੀ ਨੇ ਖੜਗ ਨਾਲ ਧਨੁੱਖ ਦਿੱਤਾ ਸੀ, ਪਰ ਦਿੰਦੇ ਨੂੰ ਕਿਸੇ ਨੇ ਨਹੀਂ ਸੀ ਡਿੱਠਾ, ਨਹੀਂ ਡਿੱਠਾ ਸੀ। ਸ਼੍ਰੀ ਰਾਮਚੰਦਰ ਜੀ ਅਯੁੱਧਿਆਪੁਰੀ ਥੀ ਨਿਕਲ ਕੇ ਦੱਖਣ ਵਾਲੇ ਪਾਸੇ 6 ਕੋਹ ਚਲੇ ਗਏ। ਤਾਂ ਵਿਸ਼ਵਾਮਿੱਤਰ ਜੀ ਨੇ ਸ਼੍ਰੀ ਰਾਮਚੰਦਰ ਜੀ ਨੂੰ ਕਿਹਾ ਕਿ ਇੱਥੇ ਕੁਛ ਪਾਣੀ ਪੀ ਲਓ, ਇੱਥੇ ਮੈਂ ਤੁਹਾਨੂੰ ਮੰਤਰ ਪੜ੍ਹਾਵਾਂਗਾ, ਜਿਸ ਮੰਤਰ ਕਰਕੇ ਸਾਰੇ ਪ੍ਰਿਥਵੀ ਪਰ ਚੱਲਣ ਦੀ ਸਮਰੱਥ ਹੋ ਜਾਂਦੀ ਹੈ ਤੇ ਸਰੂਪ ਦੇ ਸੁੰਦਰਤਾਈ ਸਦਾ ਬਣੀ ਰਹਿੰਦੀ ਹੈ, ਰਾਜਸ਼ਾਹ ਪਾਸੋਂ ਜਿੱਤ ਹੁੰਦੀ ਹੈ। ਔਰ ਇਸ ਮੰਤਰ ਦਾ ਨਾਮ ਬਲੀ ਅਤੇ ਬਲਾ ਹੈ। ਤੇ ਇਸ ਮੰਤਰ ਕਰਕੇ ਸ਼ਾਸਤਰ ਦੀ ਜਿੱਤ ਹੁੰਦੀ ਹੈ, ਗਿਆਨ ਤੇ ਬੁੱਧੀ ਵੱਧਦੀ ਹੈ, ਬੜਾ ਬਲਵਾਨ ਹੁੰਦਾ ਹੈ, ਭੁੱਖ ਤੇ ਨਹੀਂ ਲੱਗਦੀ, ਸੰਸਾਰ ਵਿੱਚ ਜਸ ਹੁੰਦਾ ਹੈ। ਔਰ ਇਹ ਦੋਵੇਂ ਮੰਤਰ ਬ੍ਰਹਮਾ ਦੀਆਂ ਧੀਆਂ ਹਨ, ਤੇਜ ਤੇ ਸੰਜਗਤ, ਤੇਜ ਤੇ ਸੰਜਗਤ ਹੈਣ। ਸ਼ਾਸਤਰ ਵਿੱਚ ਇਹ ਲਿਖਿਆ ਹੈ ਕਿ ਵਿੱਦਿਆ ਦਾ ਉਪਦੇਸ਼ ਉਸ ਨੂੰ ਕਰਨਾ ਚਾਹੀਦਾ ਹੈ ਜੋ ਯੋਗ ਹੋਵੇ। ਸੋ ਤੁਸੀਂ ਪੜ੍ਹਾਉਣ ਯੋਗ ਹੋ, ਮੈਂ ਇਹ ਮੰਤਰ ਜ਼ਰੂਰ ਤੁਹਾਨੂੰ ਪੜ੍ਹਾਵਾਂਗਾ। ਇਹ ਆ ਕੇ ਸ਼੍ਰੀ ਰਾਮਚੰਦਰ ਜੀ ਨੂੰ ਇਹ ਕਰਾ ਕੇ, ਸ਼੍ਰੀ ਰਾਮਚੰਦਰ ਜੀ ਨੂੰ ਇਸ਼ਨਾਨ ਕਰਾ ਕੇ ਇਸ ਮੰਤਰ ਨੂੰ ਪੜ੍ਹਾਇਆ ਔਰ ਮੰਤਰ ਸਿੱਖਣ ਨਾਲ ਹੀ ਸ਼੍ਰੀ ਰਾਮਚੰਦਰ ਜੀ ਦਾ ਸਰੂਪ ਵਿਸ਼ੇਸ਼ ਹੋ ਗਿਆ। ਵਿਸ਼ਵਾਮਿੱਤਰ ਜੀ ਨੇ ਇਹ ਮੰਤਰ ਲక్ష్ਮਣ ਨੂੰ ਸਿਖਾਇਆ ਤੇ ਰਾਤ ਸਾਰੇ ਸਰਜੂ ਕੰਢੇ ਉੱਪਰ ਕੱਟੀ। ਔਰ ਜਦ ਥੋੜ੍ਹੀ ਜਿਹੀ ਰਾਤ ਰਹਿ ਗਈ ਤਾਂ ਪਹਿਲੇ ਵਿਸ਼ਵਾਮਿੱਤਰ ਉੱਠੇ, ਫਿਰ ਸ਼੍ਰੀ ਰਾਮਚੰਦਰ ਜੀ ਨੂੰ ਜਗਾਉਣ ਲੱਗੇ ਤੇ ਕਹਿਣ ਲੱਗੇ, ਉੱਠੋ, ਸੌਣ ਦਾ ਵੇਲਾ ਨਹੀਂ, ਇਹ ਦੇਵਕਾਲ ਹੈ। ਉੱਠ ਕੇ ਪਰਮੇਸ਼ਰ ਜੀ ਦਾ ਧਿਆਨ ਕਰੋ, ਉੱਠ ਕੇ ਪਰਮੇਸ਼ਰ Bhagwaan Valmiki ਮਹਾਰਾਜ ਜੀ ਦਾ ਧਿਆਨ ਕਰੋ। ਹੁਣ ਕੇਵਲ ਅੱਧੀ ਘੜੀ ਰਾਤ ਰਹਿੰਦੀ ਹੈ। ਇਹ ਸੁਣ ਕੇ ਸ਼੍ਰੀ ਰਾਮਚੰਦਰ ਜੀ ਲక్ష్ਮਣ ਦੋਵੇਂ ਉੱਠੇ ਤਾਂ ਇਸ਼ਨਾਨ ਪੂਜਾ ਕਰਕੇ ਵਿਸ਼ਵਾਮਿੱਤਰ ਜੀ ਨੂੰ ਪ੍ਰਣਾਮ ਕੀਤਾ। ਉਥੋਂ ਤਿੰਨੇ ਮਨੁੱਖ ਅੱਗੇ ਤੁਰੇ, ਜਿੱਥੇ ਗੰਗਾ ਸਰਜੂ ਮਿਲੇ ਸੀ, ਉੱਥੇ ਜਾ ਪਹੁੰਚੇ। ਉੱਥੇ ਰਿਖੀਆਂ ਦੇ ਸੁੰਦਰ ਸੁੰਦਰ ਜ਼ਬਾਨ ਤੇ ਰਿਖੀ ਹਜ਼ਾਰਾਂ ਬਰਸ ਦੀ ਤਪੱਸਿਆ ਕਰਦੇ ਸੀ। ਉੱਥੇ ਹੀ ਤਿੰਨੇ ਬੈਠ ਗਏ। ਤਾਂ ਸ਼੍ਰੀ ਰਾਮਚੰਦਰ ਜੀ ਪੁੱਛਣ ਲੱਗੇ ਕਿ ਵਿਸ਼ਵਾਮਿੱਤਰ ਜੀ, ਅਸੀਂ ਇਹ ਸ਼ਾਸਤਰ ਵਿੱਚ ਲਿਖਿਆ ਡਿੱਠਾ ਹੈ ਕਿ ਜਿੱਥੇ ਜਿੱਥੇ ਸ਼ੁਭ ਸਥਾਨ ਹੋਣ, ਉਸੇ ਥਾਂ ਰਿਖੀ ਤਪੱਸਿਆ ਕਰਦੇ ਹਨ। ਸੋ ਇਹ ਕਿਸ ਕਰਕੇ ਸੁਥਰੀ ਥਾਂ ਹੈ? ਇਹ ਸੁਣ ਵਿਸ਼ਵਾਮਿੱਤਰ ਹੱਸਣ ਲੱਗਾ ਤੇ ਹੱਸਣ ਦੇ ਦੋ ਕਾਰਨ ਹਨ। ਇੱਕ ਇਹ ਕਿ ਬਾਲ ਉਮਰ ਦੀ ਬੋਲੀ ਬੜੀ ਪਿਆਰੀ ਹੁੰਦੀ ਹੈ। ਦੂਸਰੇ ਇਹ ਕਿ ਸ਼੍ਰੀ ਰਾਮਚੰਦਰ ਜੀ ਤਾਂ ਅੰਤਰਜਾਮੀ ਸਭ ਜਾਣਦੇ ਹਨ, ਪਰ ਅਣਜਾਣ ਵਾਂਗੂ ਮੇਰੇ ਪਾਸੋਂ ਪੁੱਛਦੇ ਹਨ। ਤਾਂ ਵਿਸ਼ਵਾਮਿੱਤਰ ਜੀ ਕਹਿਣ ਲੱਗੇ ਕਿ ਸ਼੍ਰੀ ਰਾਮਚੰਦਰ ਜੀ, ਇਹ ਬਾਤ ਸ਼ਾਸਤਰ ਵਿੱਚ ਲਿਖੀ ਹੈ ਕਿ ਇੱਕ ਵਾਰੀ ਇਸ ਥਾਂ ਸ਼ਿਵਜੀ ਮਹਾਰਾਜ ਜੀ ਦੀ ਸਮਾਧੀ ਲੱਗੀ ਸੀ। ਤਾਂ ਦੇਵਤਿਆਂ ਨੂੰ ਇਹ ਇੱਛਾ ਹੋਈ ਕਿ ਸ਼ਿਵਾ ਜੀ ਦਾ ਪੁੱਤਰ ਕਿਸ ਤਰ੍ਹਾਂ ਦਾ ਹੋਵੇ ਔਰ ਸਾਡਾ ਕਲੇਸ਼ ਦੂਰ ਹੋ ਜਾਵੇ। ਤਾਂ ਇਹ ਵਿਚਾਰ ਦੇਵਤੇ ਕਾਮਦੇਵ ਪਾਸ ਜਾ ਕੇ ਸੱਦ ਲਿਆਏ। ਤਾਂ ਕਾਮਦੇਵ ਆਪਣੀ ਭੰਬੂਤੀ ਸ਼ਿਵ ਜੀ ਨੂੰ ਦਿਖਾਉਣ ਲੱਗਾ। ਜਾਂ ਸ਼ਿਵਾ ਜੀ ਦੀ ਸਮਾਧੀ ਛੁੱਟੀ ਤਾਂ ਕਾਮਦੇਵ ਨੂੰ ਦੇਖ ਕੇ ਕ੍ਰੋਧ ਵਿੱਚ ਆ ਕੇ ਭਸਮ ਕਰ ਦਿੱਤਾ। ਰਾਜਾ ਅਨੂਪਦ ਵੀ ਉਦੋਂ ਉੱਥੇ ਹੀ ਰਹਿੰਦਾ ਸੀ। ਇਸੇ ਕਰਕੇ ਇਹ ਥਾਂ ਪੁਨੀਤ ਹੈ ਤੇ ਇਹ ਭੂਮੀ ਕੈਲਾਸ਼ ਵਿੱਚ ਗਿਣੀ ਜਾਂਦੀ ਹੈ। ਇੱਥੇ ਸ਼ਿਵਾ ਜੀ ਦੇ ਸਿੱਖ ਰਿਖੀ ਹਨ, ਪਾਪੀ ਅਧਰਮੀ ਇੱਥੇ ਕੋਈ ਨਹੀਂ ਰਹਿੰਦਾ ਸੀ। ਇਸ ਕਰਕੇ ਇੱਕ ਰਾਤ ਇੱਥੇ ਵਾਸ ਕਰ ਲੈਣਾ ਲੋੜੀਏ ਔਰ ਸਵੇਰੇ ਸੰਗਮ ਦਾ ਇਸ਼ਨਾਨ ਕਰਕੇ ਚੱਲਾਂਗੇ, ਇਸ਼ਨਾਨ ਕਰਕੇ ਚੱਲਾਂਗੇ। ਤਾਂ ਇਸ ਥਾਂ ਹੋਮ ਹੁੰਦਾ ਹੈ, ਮੈਂ ਵੀ ਹੋਮ ਕਰਕੇ ਜਾਵਾਂਗਾ। ਇੰਨੇ ਨੂੰ ਅਨੇਕ ਰਿਖੀ ਆ ਗਏ ਤੇ ਆਪਣੀ ਯੋਗ ਸ਼ਕਤੀ ਨਾਲ ਜਾਣ ਗਏ ਕਿ ਇੱਥੇ ਸ਼੍ਰੀ ਰਾਮਚੰਦਰ ਜੀ ਆਏ ਹਨ। ਰਿਖੀ ਵਿਚਾਰ ਕਰਨ ਲੱਗੇ ਕਿ ਪਹਿਲੇ ਪੂਜਾ ਵਿਸ਼ਵਾਮਿੱਤਰ ਦੀ ਕਰਨੀ ਲੋੜੀਏ ਔਰ ਕਿ ਸ਼੍ਰੀ ਰਾਮਚੰਦਰ ਦੀ। ਸੋ ਸ਼੍ਰੀ ਰਾਮਚੰਦਰ ਜੀ ਨੇ ਤਾਂ ਆਪਣਾ ਪਰਮੇਸ਼ਰ ਸਰੂਪ ਗੁਪਤ ਕਰਕੇ ਮਨੁੱਖ ਜਨਮ ਛਤਰੀ ਵਰਨ ਧਾਰਨ ਕੀਤਾ ਹੈ।
ਤਾਂ ਤੇ ਵਿਸ਼ਵਾਮਿੱਤਰ ਜੀ ਦਾ ਪੂਜਨ ਕਰਨਾ ਉਚਿਤ ਹੈ। ਇਹ ਵਿਚਾਰ ਕਰਕੇ ਪਹਿਲਾਂ ਵਿਸ਼ਵਾਮਿੱਤਰ ਜੀ ਦਾ ਪੂਜਨ ਕਰਕੇ ਸ਼੍ਰੀ ਰਾਮਚੰਦਰ ਜੀ ਦਾ ਸਤਿਕਾਰ ਕੀਤਾ। ਜਦ ਗੁਰੂ ਵਾਲਮੀਕ ਮਹਾਰਾਜ ਜੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਦਾ ਫਰਮਾਨ ਹੈ, ਸਤਿਗੁਰਾਂ ਦੀ ਬਾਣੀ ਦੱਸਦੀ ਹੈ, ਤਾਂ ਇਹ ਵਿਚਾਰ ਕਰਕੇ ਪਹਿਲਾਂ ਵਿਸ਼ਵਾਮਿੱਤਰ ਦਾ ਪੂਜਨ ਕਰਕੇ ਸ਼੍ਰੀ ਰਾਮਚੰਦਰ ਜੀ ਦਾ ਸਤਿਕਾਰ ਕੀਤਾ ਤੇ ਵਿਸ਼ਵਾਮਿੱਤਰ ਧਰਮ ਚਰਚਾ ਕਰਨ ਲੱਗੇ। ਸਾਧ ਸੰਗਤੋ, ਬਾਣੀ ਦਾ ਫਰਮਾਨ ਹੈ, ਤਾਂ ਰਿਖੀ ਸੁਣ ਕੇ ਆਨੰਦ ਹੋ ਗਏ। ਜਦ ਸਾਂਝ ਪਈ ਤਾਂ ਸੰਧਿਆ ਕਰਮ ਕਰਕੇ ਬੈਠ ਗਏ। ਤਾਂ ਰਿਖੀ ਲੋਕਾਂ ਦਾ ਕੰਦ ਮੂਲ ਤੇ ਫਲਾਂ ਨਾਲ ਸਤਿਕਾਰ ਹੋਣ ਲੱਗਾ। ਸਤਿਕਾਰ ਕੀਤਾ ਔਰ ਸਾਰੀ ਰਾਤ ਧਰਮ ਚਰਚਾ ਹੁੰਦੀ ਰਹੀ ਤੇ ਜਾਗਦੀ ਰਹੇ। ਸਵੇਰੇ ਹੀ ਵਿਸ਼ਵਾਮਿੱਤਰ ਦੋਵਾਂ ਭਰਾਵਾਂ ਨੂੰ ਨਾਲ ਲੈ ਕੇ ਚੱਲੇ ਤਾਂ ਸਰਜੂ ਦੇ ਪਾਰ ਹੋਣ ਲਈ ਕੰਢੇ ਉੱਤੇ ਜਾ ਖੜੋਤੇ। ਫਿਰ ਬੇੜੀ ਉੱਤੇ ਚੜ੍ਹ ਕੇ ਚਲੇ ਗਏ। ਜਦ ਵਿਚਕਾਰ ਬੇੜੀ ਪਹੁੰਚੀ ਤਾਂ ਬੜਾ ਹੀ ਗੰਭੀਰ ਸ਼ਬਦ ਹੋਣ ਲੱਗਾ। ਸ਼੍ਰੀ ਰਾਮਚੰਦਰ ਮਹਾਰਾਜ ਪੁੱਛਣ ਲੱਗੇ ਕਿ ਸ਼ਬਦ ਕੀ ਹੋ ਰਿਹਾ ਹੈ? ਤਾਂ ਵਿਸ਼ਵਾਮਿੱਤਰ ਨੇ ਕਿਹਾ ਕਿ ਗੰਗਾ ਦੇ ਸਰਜੂ, ਇੱਥੇ ਗੰਗਾ ਤੇ ਸਰਜੂ ਮਿਲਦੀਆਂ ਹਨ। ਇਹਦੀ ਕਥਾ ਇਹ ਹੈ ਕਿ ਇੱਥੇ ਬ੍ਰਹਮਾ ਨੇ ਇੱਕ ਵਾਰੀ ਸਮਾਧੀ ਲਾਈ ਸੀ। ਜਦ ਸਮਾਧੀ ਖੁੱਲ੍ਹੀ ਤਾਂ ਮਨ ਵਿੱਚੋਂ ਹੀ ਇੱਕ ਸੁਰ ਉਪਜਾਊ, ਸਰ ਉਪਜਾਊ, ਇਸੇ ਕਰਕੇ ਮਾਨ ਸਰੋਵਰ ਆਖਦੇ ਹਨ। ਜਿਸ ਨਦੀ ਦਾ ਪਾਣੀ ਧੀਰੇ ਧੀਰੇ ਚੱਲੇ, ਉਸੇ ਨੂੰ ਸਰਵਰ ਵਿੱਚ ਕਹਿੰਦੇ ਹਨ। ਸੋ ਗੰਗਾ ਦਾ ਸਮਾਗਮ ਤੇ ਨਦੀ ਸਰਵਰ ਦੇ ਕਾਰਨ ਇਹ ਸ਼ਬਦ ਹੁੰਦਾ ਹੈ। ਇਸ ਸਰਵਰ ਵਿੱਚ ਇਸ਼ਨਾਨ ਕਰਨ ਦਾ ਬੜਾ ਭਾਰਾ ਪੁੰਨ ਫਲ ਹੈ। ਜਿੱਥੇ ਦੋ ਨਦੀਆਂ ਮਿਲਣ, ਉੱਥੋਂ ਦਾ ਇਸ਼ਨਾਨ ਬੜਾ ਸ਼ੁਭਦਾਇਕ ਹੈ। ਸੋ ਹੇ ਸ਼੍ਰੀ ਰਾਮਚੰਦਰ ਜੀ ਤੇ ਲక్ష్ਮਣ, ਤੁਸੀਂ ਦੋਵੇਂ ਭਰਾ ਪ੍ਰਣਾਮ ਕਰਦੇ ਜਾਓ। ਇਹ ਸੁਣ ਕੇ ਸ਼੍ਰੀ ਰਾਮਚੰਦਰ ਜੀ ਤੇ ਲక్ష్ਮਣ ਨੇ ਪ੍ਰਣਾਮ ਕੀਤਾ। ਅੱਗੇ ਜਾ ਕੇ ਉੱਤਰ ਕੇ ਦੱਖਣ ਵੱਲ ਨੂੰ ਤੁਰੇ ਤਾਂ ਇੱਕ ਸੰਘਣੇ ਬਨ ਨੂੰ ਦੇਖ ਕੇ ਸ਼੍ਰੀ ਰਾਮਚੰਦਰ ਜੀ ਪੁੱਛਣ ਲੱਗੇ ਕਿ ਵਿਸ਼ਵਾਮਿੱਤਰ ਜੀ, ਇਹ ਬੜਾ ਅਦਭੁਤ ਬਨ ਦਿਸਦਾ ਹੈ। ਇੱਥੇ ਬੜੇ ਭੁਜਨੇਕ ਬਨ ਜੰਤੂ ਹਨ, ਉਹਨਾਂ ਦਾ ਸ਼ਬਦ ਬੜਾ ਹੀ ਭਿਆਨਕ ਹੈ। ਸੋ ਇਹ ਕਿਹੜਾ ਬਨ ਹੈ? ਵਿਸ਼ਵਾਮਿੱਤਰ ਜੀ ਕਹਿਣ ਲੱਗੇ ਕਿ ਇਸ ਦੇਸ਼ ਦੇ ਨਾਮ ਦੋ ਹਨ, ਇੱਕ ਬਲੰਦ, ਦੂਜਾ ਰੱਖਿਆ ਹੈ। ਇਸ ਦੇਸ਼ ਵਿੱਚ ਮੇਲਾ ਬਹੁਤ ਹੀ ਰਹਿੰਦਾ ਹੈ ਤੇ ਨਾਉ ਦੇਵਤਿਆਂ ਨੇ ਧਾਰਨ ਕੀਤਾ ਹੈ, ਧਾਰਨ ਕੀਤਾ ਹੈ। ਜੋ ਬੋਲੇ ਸੋ ਨਿਰਭੈ। Bhagwaan Valmiki ਮਹਾਰਾਜ ਕੀ।